ਪੰਦਰਾਂ ਕਿੱਲਿਆਂ ਦੀ ਵਾਹੀ ਤੇ ਉਨਾਹਠ ਗਿਆਰਾਂ ਟਰੈਕਟਰ ਚੱਲਿਆ, ਤੁਹਾਨੂੰ ਕਿਤੋਂ ਨਹੀਂ ਮਿਲਦਾ ਮਿੱਤਰੋ, ਉਹ ਵੀ ਆਲ ਓਰੀਜਨਲ, ਘਰ ਦੇ ਵਿੱਚੋਂ ਕੋਈ ਕਿਸੇ ਵਪਾਰੀ ਭਰਾ ਕੋਲੋਂ ਵੀ ਨਹੀਂ।
ਇਹ ਚ ਕਮੀ ਨਹੀਂ, ਹਰ ਚੀਜ਼ ਦੀ ਓਰੀਜਨਲ A to Z top link.
ਓਰੀਜਨਲ ਹੈ, ਟਾਪ ਲਿੰਕ ਤੋਂ ਲੈ ਕੇ।
ਦੇਖੋ ਵੀਰ ਜੀ, ਹਰ ਚੀਜ਼ ਓਰੀਜਨਲ ਪਈ।
ਠੀਕ ਹੈ,
ਆਹ ਦੇਖੋ, ਲੋਹਾ ਤਾਂ ਆਪਾਂ ਕਹਿ ਦਿੰਦੇ ਕਿ ਜਰ ਗਿਆ ਵੀ, ਆਹ ਦੇਖੋ, ਆਹ ਚੀਜ਼ ਨਾਲ ਦੀ, ਹਾਂ ਨਾਲ ਦੀ।
ਕਿੰਨੀ ਬਰੀਕੀ ਚੀਜ਼ ਆ, ਨਾਲ ਦੀ ਹੈ,
ਕੋਈ ਚੀਜ਼ ਵੇਖ ਲਓ, ਕੋਈ ਵੀ ਇੱਕ ਵੀ ਚੀਜ਼ ਬਦਲੀ ਹੋਵੇ ਤਾਂ।
ਓਰੀਜਨਲ ਸਟicker ਹੈ, ਇਹ ਸਟicker ਰਹਿੰਦੇ ਨਹੀਂ ਆਮ। ਮਿੱਤਰੋ, ਕਿਸਾਨ ਭਰਾ ਕੋਲੇ ਉਨਾਹਠ ਗਿਆਰਾਂ ਟਰੈਕਟਰ ਵਿਕਾਊ ਹੈ, ਜਿਹੜਾ ਤੁਸੀਂ ਬੈਕਗ੍ਰਾਉਂਡ ਦੇ ਵਿੱਚ ਦੇਖੀ ਜਾਂਦੇ ਹੋ, ਸਾਰਾ ਓਰੀਜਨਲ ਟਰੈਕਟਰ ਹੈ। ਕਿਸਾਨ ਭਰਾ ਨਾਲ ਹੈ, ਗੱਲਬਾਤ ਕਰਾਉਣੇ ਆ। ਝੋਟਾ ਉਨਾਹਠ ਗਿਆਰਾਂ ਟਰੈਕਟਰ ਵਿਕਾਊ ਆ ਕਿਸਾਨ ਭਰਾ ਕੋਲੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਬਾਈ ਜੀ, ਆਪਦਾ ਨਾਮ ਤੇ ਪਿੰਡ ਦਾ ਨਾਮ?
ਨਾਮ ਵੀਰ ਜੀ ਕੁਲਵਿੰਦਰ ਸਿੰਘ, ਪਿੰਡ ਸਕੇਰਾ ਖੜਾ, ਜ਼ਿਲ੍ਹਾ ਸਰਸਾ। ਆਪਾਂ ਨਵਾਂ ਹੀ ਲੈਤਾ ਸੀਗਾ।
ਇਹ ਤੁਸੀਂ ਨਵਾਂ ਲਿਆ ਸੀ, ਫਸਟ ਪਾਰਟੀ ਟਰੈਕਟਰ ਹੈ, ਘਰ ਦਾ ਹੀ ਟਰੈਕਟਰ ਹੈ ਤੁਹਾਡੇ ਕੋਲ।
ਹਾਂਜੀ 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 ਘਰ ਦਾ ਟਰੈਕਟਰ ਹੈ ਵੀਰ ਜੀ।
ਠੀਕ ਹੈ ਜੀ।
ਹਾਂ,
ਪਹਿਲੀ ਗੱਲ ਕਿਸਾਨ ਭਰਾ ਇਹ ਦੱਸ ਦਿੰਦੇ ਤੁਹਾਨੂੰ ਵੀ ਕੋਈ ਇਹ ਸੇਲ ਪਰਚੇਜ ਵਾਲੀ ਵੀਡੀਓ ਹੈ ਨਹੀਂ, ਇਹ ਕਿਸਾਨ ਭਰਾ ਦਾ ਵੇਖੋ ਖੁਦ ਘਰੇ ਖੜ ਕੇ ਘਰ ਦਾ ਟਰੈਕਟਰ ਹੈ, ਘਰੇ ਵੀਡੀਓ ਬਣਾਈ ਜਾਂਦੇ।
ਇਹ ਚ ਕਮੀ ਨਹੀਂ, ਹਰ ਚੀਜ਼ ਦੀ ਓਰੀਜਨਲ A to Z top link.
ਓਰੀਜਨਲ ਹੈ, ਟਾਪ link ਤੋਂ ਲੈ ਕੇ।
ਮਰਜੀ ਵੀਰ ਜੀ ਆਪਣਾ ਵੀਡੀਓ ਕਰਕੇ ਨੇੜੇ ਕਰਕੇ ਦਿਖਾ ਦਿਓ।
ਹਾਂ, ਰੰਗ ਵੀ ਦਿਖਾ ਦਿੰਨੇ ਆ ਮਿੱਤਰੋ ਆਪਾਂ ਤੁਹਾਨੂੰ।
ਹਰ ਚੀਜ਼ ਸੋ ਕੋਈ ਲਾਈਟ ਲੂਟ ਹਰ ਚੀਜ਼ ਨਾਲ ਦੀ ਹੈ।
ਕੀ ਮਾਡਲ ਹੈ ਬਾਈ?
ਇਹ ਵੀਰ ਜੀ ਦੋ ਹਜ਼ਾਰ ਮਾਡਲ ਹੈ।
ਦੋ ਹਜ਼ਾਰ ਮਾਡਲ ਹੈ। ਸਮਾਈ ਚ ਬਹੁਤ ਪਿਆ ਵੀ ਹਜੇ। ਸ਼ੋਅ ਦਾ ਰੰਗ ਵੇਖੋ ਮਿੱਤਰੋ ਕਿੰਨਾ ਸਾਫ਼ ਹੈ, ਵੇਖੋ ਤੁਸੀਂ। ਲਓ ਵੀ ਮਿੱਤਰੋ, ਕਿਤੋਂ ਵੀ ਲੀਕ ਨਹੀਂ, ਕਿਤੋਂ ਕੋਈ ਤੇਲ ਦਾ ਛਿੱਟਾ ਵੀ ਨਹੀਂ ਡੁੱਲਦਾ ਹਜੇ, ਹਨਾ।
ਹਾਂਜੀ ਵੀਰ।
ਟਾਇਰਾਂ ਦੀ ਕੀ ਕੰਡੀਸ਼ਨ ਹੈ ਬਈ?
ਟਾਇਰਾਂ ਵੀਰ ਜੀ ਪਿਛਲੀ ਦੂਜੀ ਜੋੜੀ ਹੈ ਜੀ।
ਇਹ ਸੈਕਿੰਡ ਜੋੜੀ ਆ।
ਹਾਂਜੀ, ਉਹ ਤੁਹਾਡੇ ਸਾਹਮਣੇ ਹੈ।
ਲਓ ਵੀ ਮਿੱਤਰੋ, ਵੇਖ ਸਕਦੇ ਹੋ। ਤੇ ਟਾਇਰ ਐਵੇਂ ਕਹੀਏ ਵੀ ਟਾਇਰ ਮੱਧਮ ਹੈ, ਹਨਾ, ਤੇ ਊਂ ਜਾਂਦੇ ਹੈ ਨਹੀਂ।
ਹਾਂ ਹਾਂ, ਤੇ ਅਗਲੀ ਜੋੜੀ ਨਵੀਂ ਹੈ ਵੀਰ।
ਤੇ ਕਿਉਂ ਹਜੇ ਕਿਸਾਨ ਭਰਾ ਵੇਖੋ ਬਈ ਕਹੀ ਵੀ ਨਾਲ ਲਈ ਫਿਰਦੇ, ਹਜੇ ਕਿਉਂ ਲਈ ਫਿਰਦੇ ਰਹਿੰਦੇ ਇਹਨੂੰ ਪਿੰਡ ਦੇ ਵਿੱਚ, ਖੇਤ ਦੇ ਵਿੱਚ ਆਪਦਾ ਕੰਮਕਾਰ ਚੱਲੀ ਜਾਂਦਾ। ਤਾਂ ਟਾਇਰਾਂ ਦਾ ਘਸਣ ਦਾ ਕਾਰਨ ਵੀ ਬਈ ਅਗਲਾ ਕਹਿੰਦਾ ਕਿਰਾਇਆ ਪਾਉਣਾ ਜਾਂ ਕਿਵੇਂ?
ਹਾਂਜੀ ਹਾਂਜੀ। ਬਸ ਨਾ ਕੋਈ ਕਿਰਾਏ ਕਰੂਏ ਤੇ ਨਹੀਂ ਚਲਾਇਆ ਆਪਾਂ ਵੀਰ ਜੀ, ਸੜਕ ਤੇ ਚੱਲਦਾ ਟਰੈਕਟਰ, ਤੁਹਾਨੂੰ ਪਤਾ ਹੈ ਖੇਤ ਜਾਂਦੇ ਆ ਤਾਂ ਸੜਕ ਟਾਇਰ ਖਾ ਜਾਂਦੀ ਹੈ, ਖੇਤੀ 'ਚ ਟਾਇਰ ਨਹੀਂ ਘਸਦੇ।
ਹੂੰ ਆ ਬਿਲਕੁਲ ਜੀ, ਸੜਕਾਂ ਦਾ ਕੰਮ ਹੈ ਜਿਵੇਂ ਅੱਜ ਕੱਲ੍ਹ, ਪਹਿਲਾਂ ਤਾਂ ਹੈ ਨਹੀਂ ਵੀ ਕੱਚੇ ਰਸਤੇ ਹੋਣ, ਹਨਾ।
ਹਾਂ,
ਉਹ ਵੀ ਮਿੱਤਰੋ ਤੁਹਾਨੂੰ ਖੋਲ ਕੇ ਸ਼ੋਅ ਵੀ ਦਿਖਾਉਂਦਾ ਕਿਸਾਨ ਭਰਾ।
ਦੇਖੋ ਵੀਰ ਜੀ, ਹਰ ਚੀਜ਼ ਓਰੀਜਨਲ ਪਈ ਹੈ।
ਠੀਕ ਹੈ,
ਆਹ ਦੇਖੋ, ਲੋਹਾ ਤਾਂ ਆਪਾਂ ਕਹਿ ਦਿੰਦੇ ਕਿ ਜਰ ਗਿਆ ਵੀ, ਆਹ ਦੇਖੋ, ਆਹ ਚੀਜ਼ ਨਾਲ ਦੀ ਹੈ।
ਕਿੰਨੀ ਬਰੀਕੀ ਚੀਜ਼ ਆ, ਨਾਲ ਦੀ ਹੈ।
ਹਾਂ ਨਾਲ ਦੀ। ਕੋਈ ਚੀਜ਼ ਵੇਖ ਲਓ, ਕੋਈ ਵੀ ਇੱਕ ਵੀ ਚੀਜ਼ ਬਦਲੀ ਹੋਵੇ ਤਾਂ।
ਲਓ ਵੀ ਮਿੱਤਰੋ, ਇੰਜਣ ਦੇਖੋ। ਲਓ ਵੀ ਮਿੱਤਰੋ, ਇੰਨੀ ਸੰਭਾਈ ਦੇ ਵਿੱਚ ਟਰੈਕਟਰ ਪਿਆ, ਦੇਖੋ ਤੁਸੀਂ ਚੈੱਕ ਕਰ ਲਓ। ਗਲਿਆ ਤਾਂ ਕਿਤੋਂ ਨਾਮ ਹੀ ਹੈ ਨਹੀਂ ਵੀ ਇੱਥੋਂ ਕੋਈ ਗਲਿਆ ਹੈ ਨਾ।
ਸੀਸਾ ਵੀ ਨਹੀਂ ਕਰੈਕ ਲਾਈਟਾਂ ਦਾ,
ਮਿੱਤਰੋ, ਅਗਲੇ ਟਾਇਰ ਆਪਾਂ ਕਹਾਂਗੇ ਬਾਈ ਜੀ ਪਚਾਨਵੇਂ ਪੈਸੇ, ਨੱਬੇ ਪੈਸੇ ਕੰਪਨੀ ਦੇ ਟਾਇਰ।
ਗੁੱਡੀਅਰ ਦੇ ਟਾਇਰ ਹੈ।
ਤਾਂ ਮਗਰਾੜ ਚੈੱਕ ਕਰੋ ਵੀ, ਦੱਸੋ।
ਮਗਰਾੜ ਦੇ
ਲਓ ਵੀ ਮਿੱਤਰੋ, ਖੜਕ ਦੇਣਾ ਇਹ ਤਾਂ ਨਵਿਆਂ ਦੇ ਵੀ ਨਹੀਂ ਖੜਕਦੇ ਐ ਤਾਂ ਵੀ। ਤੇ ਆਹ ਟਾਪ ਲਿੰਕ ਵੀ ਨਾਲ ਦੀ ਹੈ ਨਾ,
ਆਹ ਟਾਪ ਲਾਈਨ, ਆਹ ਹੁੱਕ ਦੇਖ ਲਓ ਵੀਰ ਜੀ,
ਬਿਲਕੁਲ ਹੀ
ਕਿੱਲੀਆਂ ਦੇਖੋ, ਇਹ ਨਾਲ ਦੀਆਂ
ਆ ਕਿੱਲੀਆਂ ਨਾਲ ਦੀਆਂ।
ਨਾਲ ਦੀਆਂ ਜਿਹੜੀਆਂ ਹੁੱਕ ਚ ਆਉਂਦੀਆਂ ਨਾਟ ਗਿਆਰਾਂ।
ਲਓ ਵੀ ਮਿੱਤਰੋ, ਉਨਾਹਠ ਗਿਆਰਾਂ ਤੁਸੀਂ ਇਹ ਜਿਹਾ ਕਿੱਥੋਂ ਲੱਭ ਦੋਗੇ ਜਿਹੜੇ ਕਿੱਲੀਆਂ ਵੀ ਨਾਲ ਦੀਆਂ, ਬਰੀਕ ਤੋਂ ਬਰੀਕ ਚੀਜ਼ ਨਾਲ ਦੀ ਪਈ ਹੈ, ਰੀਜਨਲ ਆਲ ਰੀਜਨਲ ਟਰੈਕਟਰ ਆਪਾਂ ਕਹਾਂਗੇ। ਕਿਉਂ ਟਾਇਰਾਂ ਦੀ ਤਾਂ ਗੱਲ ਹੋਰ ਹੁੰਦੀ ਹੈ ਵੀ ਟਾਇਰ ਤਾਂ ਜਾਂਦੇ ਹੀ ਜਾਂਦੇ ਹੈ ਨਾ,
ਹਾਂਜੀ ਹਾਂਜੀ ਵੀਰ। ਹਾਂ, ਆਹ ਦੇਖ ਲਓ, ਕੋਈ ਕਿਤੇ ਮਗਰਾੜ ਵਿੰਗਾ ਹੋਇਆ ਹੋਵੇ ਜਾਂ ਕੋਈ ਹੋਰ ਹੋਇਆ ਹੋਵੇ ਨਾ ਵੀ।
ਲੱਗਣ ਨਹੀਂ ਦਿੱਤਾ ਕਿਸੇ, ਸੰਭਾਈ 'ਚ ਚਲਾਇਆ।
ਮਗਰਿਆੜ ਦੇਖ ਲਓ ਦੋਨਾਂ ਅੰਦਰ, ਇਧਰੋਂ ਦਿਖਾ ਦਿਓ, ਉਧਰੋਂ ਦਿਖਾ ਦਿਓ, ਕਿਤੋਂ ਵੀ ਕੋਈ
ਹੂੰ ਲਓ ਜੀ ਵੇਖੋ ਕਿਸਾਨ ਭਰਾਵੋ, ਇੱਕ ਹੱਥ ਚੱਲਿਆ, ਇੱਕ ਹੱਥ ਲਿਆ।
ਹਾਂ ਵੀਰ ਜੀ, ਇੱਕ ਹੱਥ।
ਆਪ ਨੇ ਟਰੈਕਟਰ ਚਲਾਇਆ ਘਰ ਦੀ ਬਾਹੀ ਤੇ, ਹਨਾ?
ਹਾਂ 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 ਵੀਰ ਬਾਈ ਚੌਦਾਂ ਪੰਦਰਾਂ ਕਿੱਲੇ ਦੀ ਬਾਈ ਗਈ।
ਕਿੰਨੀ ਕੁ ਬਾਹੀ ਕਰੀ ਇਹਦੇ ਨਾਲ ਵੀ? ਬਸ ਇੰਨੀ ਬਾਹੀ ਹੈ, ਇੰਨੀ ਬਾਹੀ ਕਰੀ ਹੈ ਮਿੱਤਰੋ। ਪੰਦਰਾਂ ਕਿੱਲਿਆਂ ਦੀ ਬਾਹੀ ਤੇ ਉਨਾਹਠ ਗਿਆਰਾਂ ਟਰੈਕਟਰ ਚੱਲਿਆ, ਤੁਹਾਨੂੰ ਕਿਤੋਂ ਨਹੀਂ ਮਿਲਦਾ ਮਿੱਤਰੋ, ਉਹ ਵੀ ਆਲ ਓਰੀਜਨਲ, ਘਰ ਦੇ ਵਿੱਚੋਂ, ਕੋਈ ਕਿਸੇ ਵਪਾਰੀ ਭਰਾ ਕੋਲੋਂ ਵੀ ਨਹੀਂ। ਬਾਕੀ ਆਪਾਂ ਮਿੱਤਰੋ ਤੁਹਾਨੂੰ ਸਟਾਰਟ ਕਰਦਾ ਵੀ ਜਿਵੇਂ ਤੁਸੀਂ ਵੀਡੀਓ ਚੱਲਦੀ ਚ ਦੇਖੀ ਜਾਂਦੇ ਹੋ।
ਉਹ ਦੇਖ ਲਓ, ਕੱਲਾ ਕੱਲਾ ਬਾਹਰ ਲੈ ਚੱਲ ਲਓ, ਕਿੰਨੀ ਫਲੋ ਹੈ।
ਮਿੱਤਰੋ ਕਰੋ ਚੈੱਕ, ਉਨਾਹਠ ਗਿਆਰਾਂ ਦੇ ਉਨਾਹਠ ਗਿਆਰਾਂ ਹੀ ਫੈਨ ਹੈ ਨਾ।
ਹਾਂ,
ਸਟਾਰਟ ਵੇਖੋ, ਫੁਕਾਰੇ ਮਾਰਦਾ ਟਰੈਕਟਰ। ਰੇਟ ਵਗੈਰਾ ਦੀ ਜੋ ਵੀ ਜਾਣਕਾਰੀ ਲੈਣੀ ਹੈ ਭਰਾ ਦਾ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ। ਕਾਪੀ ਵੀ ਜਿਵੇਂ ਤੁਸੀਂ ਚੱਲਦੀ ਵੀਡੀਓ 'ਚ ਦੇਖੀ ਜਾਂਦੇ ਹੋ, ਆ ਕਿਸਾਨ ਭਰਾ ਕੋਲੇ ਕਾਪੀ ਆ ਨਾਲ ਦੀ, ਕਿਉਂ ਨਾਮ ਹੈ ਫਸਟ ਪਾਰਟੀ ਆਪਾਂ ਤੁਹਾਨੂੰ ਕਹੀ ਜਾਂਦੇ ਆ।
ਕੋਈ ਸਟicker ਦੇਖੋ ਕਿਤੋਂ ਕੋਈ ਇੰਨਾ ਵੀ ਝਰੀਟ ਵੀ ਵੱਜੀ ਹੋਵੇ।
ਬਿਲਕੁਲ ਵੀ ਕਮਾਲ ਦੀ ਗੱਲ ਹੈ ਨਾ, ਇੰਨੀ ਸਫਾਈ ਤਾਂ ਆਪਾਂ ਦੇਖੀ ਨਹੀਂ।
ਅਲਟੀਨੇਟਰ ਕੋਈ ਹੋਰ ਕਿਤੇ ਵੀ ਦੇਖ ਲਓ ਤੁਸੀਂ।
ਓਰੀਜਨਲ ਹੈ ਸਾਰੀ ਚੀਜ਼, ਮੇਨ ਗੱਲ ਇਹ ਹੈ ਨਾ, ਸਾਰਾ ਓਰੀਜਨਲ ਹੈ।
ਹਾਂਜੀ,
ਤਾਂ ਐਚ ਐਮ ਟੀ ਦੇਖੋ ਬਈ, ਹਜੇ ਸਟicker ਤੇ ਕੋਈ ਝਰੀਟ ਨਹੀਂ।
ਦੇਖੋ ਵੀਰ ਜੀ, ਲੀਵਰ ਤੇ ਸਟicker ਉਵੇਂ ਪਏ ਆ ਵੀਰ ਜੀ।
ਅੱਛਾ, ਉਨਾਹਠ ਗਿਆਰਾਂ ਦੇ ਇੰਨੇ ਸਮੇਂ ਦੇ ਵੀ ਇੰਨੀ ਸੰਭਾਈ ਦੇ ਵਿੱਚ ਸਟicker ਵੀ ਨਾਲ ਦੇ ਪਏ ਆ।
ਹਾਂ, ਦੇਖ ਲਓ। ਹਾਂ, ਦੇਖ ਲਓ, ਨਾਲ ਦੇ ਪਏ।
ਦੇ ਸਾਰਾ ਮਾਡਲ ਵਗੈਰਾ ਜੋ ਵੀ ਹੈ, ਇੰਜਨ ਚੇਸੀ ਨੰਬਰ ਚੈੱਕ ਕਰੋ ਬਈ, ਆ ਸੂਈਆਂ ਮੀਟਰ। ਹੂੰ ਤੇ ਇਹ ਜਿਹਾ ਟਰੈਕਟਰ ਮੈਂ ਕਹਿਣਾ ਵੀ ਤੁਹਾਨੂੰ ਵੀ ਲੱਭਦਾ ਨਹੀਂਗਾ। ਭਲਾ ਤੁਸੀਂ ਆਲ ਪੰਜਾਬ ਦੇ ਵਿੱਚ ਕਿੰਨੇ ਸ਼ੌਕੀਨ ਬੰਦਾ ਹੈ, ਤਿਆਰ ਜ਼ਰੂਰ ਕਰਾਇਆ ਹੋਊਗਾ ਜੇ ਕੋਈ ਤਿਆਰ ਕਰਾਉਣਾ ਕਿਸਾਨ ਭਰਾ ਨੇ, ਹਜੇ ਵੀ ਲੈ ਜਾਣਾ ਬਈ। ਆਹ ਸਟਾਰਟ ਕਰਨ ਵਾਲੀ ਚੋਕ ਦਾ ਹਜੇ ਸਟicker ਵੀ ਨਹੀਂ ਲੱਥਿਆ, ਤਾਂ ਦੇਖ ਸਕਦੇ ਹੋ ਤੁਸੀਂ ਵੀ ਕਿੰਨਾ ਕੁ ਚੱਲਿਆ ਹੋਊਗਾ ਬਈ। ਤੇ ਓਰੀਜਨਲ ਸਟicker ਹੈ, ਇਹ ਸਟicker ਰਹਿੰਦੇ ਨਹੀਂ ਆਮ ਹਨਾ, ਨਹੀਂ ਰਹਿੰਦੇ ਵੀ ਇੰਨੇ ਸਮੇਂ ਟਰੈਕਟਰ ਦਾ ਹੋ ਗਿਆ।
ਰੀਜਨਲ ਸਟicker ਹੈ। ਹਾਂ, ਨਹੀਂ, ਹਾਰਨ ਵਾਲਾ ਵੀ ਨਾਲ ਪਿਆ।
ਤੇ ਹਾਰਨ ਵਾਲਾ ਵੀ ਬਿਲਕੁਲ ਆ ਵੇਖੋ ਨਾਲ ਪਿਆ। ਤਾਂ ਆਹ ਚੀਜ਼ਾਂ ਆਉਂਦੀਆਂ ਸੀ ਬਈ ਅੱਜ ਤੋਂ ਦੋ ਹਜ਼ਾਰ ਮਾਡਲ ਨਾ, ਦੋ ਹਜ਼ਾਰ ਮਾਡਲ ਮੰਨ ਲਓ ਚੌਵੀ ਸਾਲ ਪਹਿਲਾਂ ਹੈਂ, ਤੇਈ ਸਾਲ ਪਹਿਲਾਂ, ਚੌਵੀ ਮੈਂ ਚੱਲੀ ਜਾਂਦਾ।
ਹਾਂਜੀ ਹਾਂਜੀ, ਹਾਂ, ਲਾਈਟਾਂ ਵਾਲਾ ਵੀ ਨਾਲ ਪਿਆ।
ਲਾਈਟਾਂ ਵਾਲਾ ਵੀ ਨਾਲ ਆਈ ਦੇਖੋ। ਤਾਂ ਤੁਹਾਨੂੰ ਆਪਾਂ ਮਿੱਤਰੋ ਥੱਲੋਂ ਵੀ ਦਿਖਾ ਦਿੰਨੇ ਆ ਸਾਰਾ। ਮੇਨ ਗੱਲ ਇਹ ਹੈ ਵੀ ਗਲਿਆ ਹੈ ਨਹੀਂ ਕਿਤੋਂ ਵੀ, ਫੱਟੀ ਤੱਕ ਨਾਲ ਆ ਤੇ ਆਲ ਓਰੀਜਨਲ ਹੈ। ਤਾਂ ਕਿਸਾਨ ਭਰਾਵੋ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਜਿਹੜੇ ਵੀ ਸ਼ੌਕੀਨ ਮਿੱਤਰ ਭਰਾ ਨੇ ਤਿਆਰ ਕਰਾਉਣਾ ਟਰੈਕਟਰ ਤਾਂ ਸਕਰੀਨ ਦੇ ਉੱਤੇ ਨੰਬਰ ਚੱਲਦੇ ਹੋਏ ਤੇ ਗੱਲਬਾਤ ਕਰ ਸਕਦੇ ਹੋ। ਤਾਂ ਧੰਨਵਾਦ।